ਪਰਲੋਕ ਸਹਾਈ। ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਵਿੱਤਰ ਹਜ਼ੂਰੀ ਵਿੱਚ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਪਵਿੱਤਰ ਰਸਨਾ ਦੁਆਰਾ ਉਚਾਰਨ ਕੀਤੇ ਹੋਏ ਹਨ। ਤੇ ਧੰਨ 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 ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸ਼ਬਦ ਅਸ਼ਟਪਦੀ ਦੇ ਰੂਪ ਵਿੱਚ ਹੈ, ਲੰਮਾ ਸ਼ਬਦ ਹੈ। ਆਓ ਸੰਖੇਪ ਜੀ ਵਿਚਾਰ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਮਨ ਮੇਰੇ ਹਰਿ ਕਾ ਨਾਮ ਅਤਿ ਮੀਠਾ, ਜਨਮ ਜਨਮ ਕੇ ਕਿਲਵਿਖ ਭਉ ਭੰਜਨ। ਗੁਰਮੁਖ ਏਕੋ ਡੀਠਾ। ਰਹਾਉ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ ਗੁਰੂ ਅਮਰਦਾਸ ਜੀ ਮਹਾਰਾਜ, ਹੇ ਮੇਰੇ ਮਨ, ਸਮਝਾ ਰਹੇ ਨੇ ਆਪਣੇ ਮਨ ਨੂੰ। ਬਸ ਜਿਹੜਾ ਆਪਣੇ ਮਨ ਨੂੰ ਸਮਝਾ ਗਿਆ, ਸੁਣਾ ਗਿਆ, ਚਲਾ ਗਿਆ, ਲਾ ਗਿਆ ਆਪਣੇ ਮਨ ਨੂੰ, ਬਸ ਉਹੀ ਹੈ ਮਨੁੱਖ ਹੀ, ਜਨ ਹੀ, ਸੰਤ ਹੀ ਉਹੀ ਬਣੇਗਾ, ਵੈਸੇ ਨਹੀਂ। ਇਹ ਦੂਜਿਆਂ ਨੂੰ ਤਾਂ ਅਸੀਂ ਵੀ ਰੋਜ਼ ਸਮਝਾ ਰਹੇ ਹਾਂ, ਉਹ ਤਾਂ ਸੰਸਾਰ ਐਸਾ ਹੀ ਹੈ ਸਾਰਾ। ਮਨ ਮੇਰੇ ਸੰਬੋਧਨ ਕਰਕੇ, ਹਰੀ ਦਾ ਨਾਮ ਬਹੁਤ ਜ਼ਿਆਦਾ ਮਿੱਠਾ ਹੈ, ਅਤ ਮਿੱਠਾ ਹਰੀ ਦਾ ਨਾਮ। ਸ਼ਾਇਦ ਇਸੇ ਕਰਕੇ ਨਹੀਂ ਚੰਗਾ ਲੱਗਦਾ ਜਗਤ ਨੂੰ, ਕਿਉਂਕਿ ਮਿੱਠਾ ਜ਼ਿਆਦਾਤਰ ਖਰਾਬ ਕਰਦਾ ਹੋਵੇਗਾ। ਹਾਂ, ਦੂਸਰੇ ਪਾਸੇ ਜੇ ਨਾਮ ਮਿੱਠਾ ਹੈ ਨਾ, ਅਤ ਮਿੱਠਾ ਕਹਿ ਰਹੇ ਨੇ। ਮੀਠੀ ਕਰ ਕਰ ਵਿਖਿਆ ਖਾਏ, ਉਹ ਕਿਹੜਾ ਘੱਟ ਮਿੱਠੀ ਹੈ? ਮਾਇਆ ਕਿਹੜੇ ਘੱਟ ਮਿੱਠੀ ਹੈ, ਜ਼ਿਆਦਾ ਮਿੱਠੀ ਹੈ ਜੇ ਖਾ ਰਿਹਾ ਪਹਿਲਾਂ ਹੀ ਜਿਹੜੀ ਚੀਜ਼। ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਨੋ ਡੀਠੀ। ਸਾਕਤ ਹੈ ਮਨ, ਰੱਬ ਨਾਲੋਂ ਟੁੱਟਿਆ ਹੋਇਆ। ਸਾਕ ਅਤ ਹੈ, ਅਤ ਮਿੱਠਾ, ਅਤ ਸਾਕ, ਬਸ ਫੇਰ ਨਹੀਂ ਮਿੱਠਾ ਲੱਗਦਾ। ਹੁਣ ਮਿੱਠਾ ਸੰਸਾਰ ਵੀ ਹੈ, ਮਿੱਠੀ ਮਾਇਆ ਵੀ ਹੈ ਤੇ ਮਿੱਠਾ ਨਾਮ ਵੀ ਹੈ। ਹੁਣ ਮਿੱਠਾ ਲੱਗੇਗਾ ਕਿਵੇਂ? ਹੈ ਤਾਂ ਮਿੱਠਾ ਹੈ। ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤਾਂ ਮਿੱਠੀਆਂ ਹੈਨਗੀਆਂ, ਮਿੱਠੀਆਂ ਸਾਰੀਆਂ ਨੇ। ਰੱਬ ਨਾ ਪੁੱਜਣ ਤੁਝ, ਐ ਪਰਮਾਤਮਾ ਤੇਰੇ ਨਾਮ ਵਰਗਾ ਕੋਈ ਨਹੀਂ ਮਿੱਠਾ। ਕਮਾਲ ਹੈ, ਅਤ ਮਿੱਠਾ ਮਨ ਮੇਰੇ ਹਰ ਕਾ ਨਾਮ ਅਤ ਮਿੱਠਾ, ਬਹੁਤ ਮਿੱਠਾ ਹੈ, ਜ਼ਿਆਦਾ ਮਿੱਠਾ ਹੈ। ਪਰ ਇਹ ਲੱਗੇਗਾ ਕਦੋਂ ਮਿੱਠਾ? ਗੁਰ ਸ਼ਬਦ ਲਗੋ ਮਨ ਮਿੱਠਾ। ਜਿਸ ਦਿਨ ਸ਼ਬਦ ਆ ਗਿਆ ਤੇਰੇ ਕੋਲ, ਜਿਸ ਦਿਨ ਸ਼ਬਦ ਦੀ ਪਕੜ ਆ ਗਈ, ਸ਼ਬਦ ਵਿੱਚ ਤੂੰ ਚਲਾ ਗਿਆ। ਸ਼ਬਦ ਤੋਂ ਬਿਨਾਂ ਤਾਂ ਪਗਲਾ ਹੈ ਮਨੁੱਖ। ਬਹੁ ਵਿਧ ਕਰਮ ਕਰੈ ਭਾਏ ਦੂਜੈ, ਬਿਨ ਸ਼ਬਦੈ ਬੋਰਾਇਆ ਬੌਰਾਇਆ ਪਾਗਲ ਹੈ। ਬਿਨ ਸ਼ਬਦੈ ਜਗ ਬੌਰਾਨੰ, ਕਿੱਥੇ ਮਿੱਠਾ ਲੱਗੇਗਾ? ਉਹ ਦੂਜੇ ਭਾਵ ਵਿੱਚ ਰਹੇਗਾ, ਹਰ ਕੰਮ ਦੂਜਾ ਭਾਵ ਕਰੇਗਾ। ਤੇ ਜਿਹਨੂੰ ਸ਼ਬਦ ਮਿੱਠਾ ਲੱਗ ਗਿਆ, ਗੁਰੂ ਮਿੱਠਾ ਲੱਗ ਗਿਆ, ਗੁਰੂ ਦੇ ਕੋਲ ਆ ਗਿਆ, ਉਸ ਮਨੁੱਖ ਨੂੰ ਨਾਮ ਮਿੱਠਾ ਲੱਗਿਆ, ਉਹ ਦੂਜੇ ਭਾਏ ਦੀ ਗੱਲ ਹੀ ਨਹੀਂ ਕਰੇਗਾ। ਕਰਮ ਤਾਂ ਕੀ ਕਰਨਾ, ਗੱਲ ਵੀ ਨਹੀਂ ਕਰਦਾ।
ਸੋ ਮੇਰੇ ਪਾਤਸ਼ਾਹ ਕਹਿ ਰਹੇ ਨੇ ਹਰੀ ਦਾ ਨਾਮ ਭਾਈ ਬਹੁਤਾ ਮਿੱਠਾ ਹੈ। ਜਨਮ ਜਨਮ ਕੇ ਕਿਲਵਿਖ ਭਉ ਭੰਜਨ ਗੁਰਮੁਖ ਏਕੋ ਡਿਠਾ। ਕਹਿੰਦੇ ਜਨਮ ਜਨਮਾਂਤਰਾਂ ਦੇ ਸਾਰੇ ਪਾਪ ਜਿਹੜੇ ਸਰੀਰ ਦੁਆਰਾ ਹੋ ਜਾਂਦੇ ਨੇ, ਕਿਲਵਿਖ ਭਉ ਡਰ, ਇਹਨਾਂ ਨੂੰ ਨਾਸ਼ ਕਰ ਦਿੰਦਾ। ਭੰਜਨ ਦਾ ਅਰਥ ਹੁੰਦਾ ਹੈ ਨਾਸ਼ ਕਰਨਾ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਭੰਜਨ ਨਾਸ਼ ਕਰ ਦੇਣਾ, ਭੰਨ ਦੇਣਾ ਕਿਸੇ ਨੂੰ, ਡਰ ਨੂੰ ਵੀ ਪਾਪਾਂ ਨੂੰ ਵੀ ਭੰਨ ਦਿੰਦਾ ਹੈ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਬਲ ਭੰਨੇ। ਕਿਲਵਿਖ ਪਾਪ ਨੂੰ ਹੀ ਕਹਿੰਦੇ, ਭੰਨ ਦਿੰਦਾ ਹੈ, ਪਾਪਾਂ ਨੂੰ ਭੰਨ ਦਿੰਦਾ, ਡਰਾਂ ਨੂੰ ਭੰਨ ਦਿੰਦਾ, ਕੋਈ ਡਰ ਨਹੀਂ ਹੁੰਦਾ, ਨਿਰਭਉ ਨਿਰਭੈ। ਪਰ ਇਹ ਕਦੋਂ ਹੁੰਦਾ? ਗੁਰਮੁਖ ਏਕੋ ਡਿਠਾ। ਜੇ ਗੁਰੂ ਰਾਹੀਂ, ਪਹਿਲਾਂ ਹੀ ਬੇਨਤੀ ਕੀਤੀ ਸੀ ਗੁਰੂ ਰਾਹੀਂ, ਵੈਸੇ ਨਹੀਂ, ਗੁਰੂ ਰਾਹੀਂ ਜਦੋਂ ਨਾਮ ਨੂੰ ਧਿਆਏਗਾ, ਗੁਰੂ ਨੂੰ ਸੇਵੇਗਾ, ਗੁਰੂ ਨੂੰ ਸਿਮਰੇਗਾ, ਗੁਰੂ ਨੂੰ ਧਿਆਵੇਗਾ, ਗੁਰੂ ਹੈ ਸ਼ਬਦ, ਉਹ ਸ਼ਬਦ ਸਾਨੂੰ ਰੱਜ ਕੇ ਦਿੱਤਾ ਹੋਇਆ ਪਾਤਸ਼ਾਹ ਨੇ ਪਾ, ਉਹ ਹਰ ਵਕਤ ਨਾਲ ਹੈ ਸਿੱਖ ਦੇ। ਉਦੋਂ ਫਿਰ ਇੱਕ ਨੂੰ ਹੀ ਦੇਖ ਲੈਣਾ, ਗੁਰਮੁਖ ਗੁਰੂ ਰਾਹੀਂ, ਗੁਰੂ ਅਨੁਸਾਰ ਹੀ ਉਹ ਅਵਸਥਾ ਵਿੱਚ ਦੇਖ ਲੈਂਦਾ। ਉਹ ਡਿੱਠਾ ਦੇਖਿਆ, ਵੇਖਿਆ ਵੀ ਕਹਿੰਦੇ ਨੇ ਬਾਣੀ ਦੇ ਵਿੱਚ, ਆਪੇ ਗੁਰਮੁਖ ਆਪੇ ਦੇਵੈ ਆਪੇ ਕਰ ਕਰ ਵੇਖੈ, ਵੇਖੈ ਡਿੱਠਾ। ਸਤਿਗੁਰੂ ਜੀ ਕਹਿੰਦੇ ਨੇ ਕੋਟ ਕੋਟੰਤਰ ਕੇ ਪਾਪ ਵਿਨਾਸ਼ਨ ਹਰ ਸਾਚਾ ਮਨ ਭਾਇਆ। ਜਿਸ ਦਿਨ ਹਰੀ ਦਾ ਨਾਮ ਚੰਗਾ ਲੱਗਿਆ, ਹਰੀ ਚੰਗਾ ਲੱਗਿਆ, ਭਾਇਆ, ਭਾਈ ਲਫ਼ਜ਼ ਇਸੇ ਤੋਂ ਬਣਿਆ, ਇਹ ਗੁਰਦੁਆਰੇ ਦਾ ਭਾਈ ਹੈ, ਭਾਈ ਲਫ਼ਜ਼, ਭਾਈ ਮਰਦਾਨਾ, ਸਤਿਗੁਰੂ ਜੀ ਨੇ ਸਭ ਤੋਂ ਪਹਿਲਾਂ ਲਫ਼ਜ਼ ਭਾਈ ਬਾਲਾ, ਭਾਈ ਗੁਰਦਾਸ ਜੀ, ਐਸੇ ਉਹਨਾਂ ਹਸਤੀਆਂ ਦੇ ਨਾਮ। ਸੋ ਕਹਿੰਦੇ ਜਨਮ ਜਨਮ ਕੇ ਕਿਲਵਿਖ, ਕਦੋਂ ਕਟੇ? ਕੋਟ ਕੋਟੰਤਰ ਕੇ ਪਾਪ, ਕਿਲਵਿਖ ਪਾਪ ਇੱਕੋ ਹੀ ਹੈ, ਕਰੋੜਾਂ ਜਨਮਾਂ ਦੇ। ਕਦੋਂ? ਹਰ ਸਾਚਾ ਮਨ ਭਾਇਆ, ਜਿਸ ਦਿਨ ਹਰੀ ਦਾ ਨਾਮ ਜਾਂ ਹਰੀ ਚੰਗਾ ਲੱਗਿਆ। ਨਹੀਂ, ਸਾਨੂੰ ਹਰੀ ਦਾ ਨਾਮ ਨਹੀਂ ਚੰਗਾ ਲੱਗਿਆ, ਮਾਧੋ ਨਹੀਂ ਚੰਗਾ, ਮਾਇਆ ਚੰਗੀ ਹੈ, ਦੂਜਾ ਭਾਏ ਚੰਗਾ ਹੈ। ਜਿਸ ਦਿਨ ਚੰਗਾ ਲੱਗ ਗਿਆ ਕੋਈ ਪਾਪ ਨਹੀਂ, ਕੋਈ ਕਰਮ ਨਹੀਂ, ਕੁਛ ਨਹੀਂ ਰਹਿੰਦਾ, ਉਹਦਾ ਸਭ ਨਾਸ਼।
ਨਿਰਮਲ ਹੋ ਜਾਂਦਾ ਹੈ, ਚੰਗਾ ਨਹੀਂ ਜੇ ਲੱਗਿਆ। ਹਰਿ ਬਿਨ ਅਵਰ ਨਾ ਸੂਝੈ ਦੂਜਾ, ਸਤਿਗੁਰ ਏਕ ਬੁਝਾਇਆ। ਫੇਰ ਗੁਰੂ ਦੀ ਗੱਲ, ਗੁਰੂ ਨੇ ਜਿਸ ਨੂੰ ਇੱਕ ਬੁਝਾ ਦਿੱਤਾ, ਗੁਰਾ ਇੱਕ ਦੇਹ ਬੁਝਾਈ, ਇੱਕ ਨੂੰ ਸਮਝਾ ਦੇ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹ ਮੈਨੂੰ ਭੁੱਲੇ ਨਾ। ਬਿਨੋ ਹਰੀ ਤੋਂ ਫਿਰ ਉਸ ਮਨੁੱਖ ਨੂੰ ਦੂਜਾ ਕੰਮ ਨਹੀਂ, ਦੂਜਾ ਹੋਰ, ਇੱਕੋ ਨੂੰ ਯਾਦ ਕਰਦਾ ਹੈ, ਇੱਕੋ ਨੂੰ ਸੁਣਦਾ ਹੈ, ਇੱਕੋ ਨੂੰ ਸੁਣਾਉਂਦਾ ਹੈ, ਇੱਕ ਨੂੰ ਸੁਣਨ ਵਾਲੇ ਦੇ ਸੁਣਾਉਣ ਵਾਲੇ ਦੇ ਨੇੜੇ ਰਹਿੰਦਾ, ਬਸ ਦੂਜੇ ਵਾਲਾ ਨਹੀਂ, ਚੰਗਾ ਹੀ ਨਹੀਂ ਲੱਗਦਾ ਉਹਨੂੰ, ਭਾਉਂਦਾ ਹੀ ਨਹੀਂ। ਕਹਿੰਦੇ ਇਹ ਕੰਮ ਕਿਹਨੇ ਕੀਤਾ? ਸਤਿਗੁਰ ਏਕ ਬੁਝਾਇਆ। ਗੁਰੂ ਨੇ ਸਾਨੂੰ ਇੱਕ ਸਮਝਾ ਦਿੱਤਾ ਹੈ। ਪ੍ਰੇਮ ਪਦਾਰਥ ਜਿਨ ਘਟ ਵਸਿਆ, ਸਹਜੇ ਰਹੇ ਸਮਾਈ। ਇਹ ਪ੍ਰੇਮ ਪਦਾਰਥ ਜਿਸ ਦੇ ਹਿਰਦੇ ਵਿੱਚ ਵਸ ਗਿਆ ਹੈ, ਪ੍ਰੇਮ ਪਦਾਰਥ, ਪ੍ਰੇਮ ਨੂੰ ਤਾਂ ਜਾਣਦਾ ਹੀ ਨਹੀਂ ਮਨੁੱਖ। ਪੰਥਾ ਪ੍ਰੇਮ ਨਾ ਜਾਣੀ, ਭੁੱਲੀ ਫਿਰੈ ਗਵਾਰ। ਮੂਰਖਤਾ ਦੇ ਵਿੱਚ ਫਿਰਦਾ, ਪ੍ਰੇਮ ਤਾਂ ਪਤਾ ਹੀ ਨਹੀਂ। ਕਹਿੰਦੇ ਪ੍ਰੇਮ ਪਦਾਰਥ ਜਿਸ ਨੇ ਵੀ ਪਾਇਆ, ਪਰਮਾਤਮਾ ਨਾਲ ਪਿਆਰ ਕਰਨਾ, ਪਰਮਾਤਮਾ ਨਾਲ ਪ੍ਰੇਮ ਕਰਨਾ ਜਿਸ ਨੂੰ ਮਿਲ ਗਿਆ ਹੈ, ਜਿਨ ਘਟ ਵਸਿਆ, ਇਹ ਅਵਸਥਾ ਜਿਸ ਦੀ ਬਣ ਗਈ ਹੈ, ਕੀ ਹੁੰਦਾ ਹੈ? ਸਹਜੇ ਰਹੇ ਸਮਾਈ। ਸਹਜੇ ਬਿਨਾਂ ਹੀ ਯਤਨ ਤੋਂ ਪਰਮਾਤਮਾ ਵਿੱਚ ਮਿਲੇ ਰਹਿੰਦੇ ਨੇ, ਉਹਦੇ ਵਿੱਚ ਲੀਨ ਰਹਿੰਦੇ ਨੇ। ਕਹਿਣ ਵਾਲੇ ਤੇਰੇ ਰਹੇ ਸਮਾਈ। ਉਹ ਬਿਨਾਂ ਯਤਨ ਤੋਂ, ਅਸੀਂ ਯਤਨ ਵੀ ਕਰਦੇ ਹਾਂ ਤਾਂ ਵੀ ਨਹੀਂ ਚੱਲਦੇ, ਯਤਨ ਵੀ ਨਹੀਂ ਕਰਦੇ। ਅਨਿਕ ਯਤਨ ਕਰ ਕਰਹਿ ਦਿਖਾਏ, ਸਾਚੀ ਸਾਖੀ ਚੀਨੀ। ਜੇਤੇ ਯਤਨ ਕਰਤ ਤੇ ਡੂਬੇ, ਭਵ ਸਾਗਰ ਨਹੀਂ ਤਾਰਿਓ ਰੇ। ਯਤਨ ਯਤਨ ਮਾਇਆ ਕੇ ਕਾਮ ਨਾ ਆਏ। ਇੱਕ ਚੀਜ਼ ਤੇ ਹੀ ਬੋਲਣ ਲੱਗ ਜਾਓ ਸਾਧ ਸੰਗਤ ਜੀ, ਇੱਕੋ ਹੀ ਚੀਜ਼ ਤੇ ਬਹੁਤ ਬੋਲ ਜਾਂਦਾ। ਗੁਰਬਾਣੀ ਇੰਨੀ ਵਿਸਥਾਰਤ ਦਿੰਦੀ ਹੈ ਸਾਨੂੰ। ਕਹਿੰਦੇ ਉਹ ਸੱਚਾ ਮਨ ਵਿੱਚ ਭਾਇਆ, ਸਹਜੇ ਸਮਾਇਆ, ਸ਼ਬਦ ਰਤੇ ਸੇ ਰੰਗ ਚਲੂਲੇ, ਰਾਤੇ ਸਹਿਜ ਸੁਭਾਈ। ਉਹ ਫਿਰ ਸੱਚ ਸ਼ਬਦ, ਸੱਚੇ ਸ਼ਬਦ ਵਿੱਚ ਦੁਆਰਾ ਨਾਮ ਵਿੱਚ ਰੰਗੇ ਗਏ ਨੇ। ਸ਼ਬਦ ਰਤੇ ਸੇ ਰੰਗ ਚਲੂਲੇ, ਸ਼ਬਦ ਦੁਆਰਾ ਰੰਗੇ ਗਏ ਨੇ ਤੇ ਐਸਾ ਲਾਲ ਰੰਗ ਬਣਿਆ ਕਿ ਰਾਮ ਰੰਗ ਕਦੇ ਉਤਰ ਨਾ ਜਾਈ।
ਰਾਤੇ ਸਹਿਜ ਸੁਭਾਈ, ਇੱਥੇ ਵੀ ਸਹਿਜ ਆਇਆ ਫਿਰ ਬਿਲਕੁਲ ਬਿਨਾਂ ਕੋਸ਼ਿਸ਼ ਤੋਂ, ਕਿਉਂਕਿ ਉਹ ਮਾਰਗ ਹੀ ਐਸਾ ਜਾਂਦੇ ਹੀ ਉੱਥੇ ਹੋਰ ਕੋਈ ਹੈ। ਨਾਮ ਤੇਰੇ ਕੀ ਮੁਕਤੀ ਬੀਥੀ, ਕੋਈ ਉੱਥੇ ਪਕੜ ਨਹੀਂ ਸਕਦਾ ਤੈਨੂੰ। ਹੋਰ ਕਿਸੇ ਵੀ ਮਾਰਗ ਤੋਂ ਨਾਮ ਤੋਂ ਬਿਨਾਂ ਚਲੇ ਚਲੋ, ਕੋਈ ਨਾ ਕੋਈ ਤੁਹਾਡੇ ਨਾਲ ਰਲ ਜਾਏਗਾ। ਮੈਂ ਰਲਿਆ ਅਰ ਗਲਿਆ, ਰਲ ਜਾਏਗਾ, ਕੋਈ ਰਲ ਜਾਏ, ਬਥੇਰਾ ਹੈ ਪਖੰਡ ਬਾਹਰ। ਸਤਿਗੁਰੂ ਜੀ ਕਹਿੰਦੇ ਨੇ ਰਸਨਾ ਸ਼ਬਦ ਵਿਚਾਰ ਰਸ ਰਾਤੀ, ਲਾਲ ਭਈ ਰੰਗ ਲਾਈ। ਫਿਰ ਜੀਵ ਉਸ ਨਾਮ ਦੇ ਵਿੱਚ, ਸ਼ਬਦ ਇੱਥੇ ਨਾਮ ਹੈ, ਰਸਨਾ ਨਾਮ ਵਿਚਾਰ, ਬਾਰ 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 ਨਾਮ ਦੀ ਵਿਚਾਰ, ਸ਼ਬਦ ਦੀ ਵਿਚਾਰ, ਰਸਨਾ ਦੁਆਰਾ। ਅਜੇ ਤਾਂ ਰਸਨਾ ਦੁਆਰਾ ਹੈ, ਪਹਿਲੀ ਕਲਾਸ ਰਸਨਾ ਦੀ ਹੀ ਹੈ ਗੁਰਮਤਿ ਦੀ, ਤੇ ਪੀ ਐਚ ਡੀ ਵੀ ਰਸਨਾ ਨਾਲ ਹੀ ਹੁੰਦੀ ਹੈ। ਇਹ ਨਾਲ ਨਾਲ ਚੱਲਦਾ ਹੈ, ਨਾਦ ਨਾਲ ਚੱਲਦਾ ਹੈ, ਸ਼ਬਦ ਨਾਲ ਚੱਲਦਾ ਹੈ, ਸ਼ਬਦ ਹੀ ਬੋਲਣਾ ਹੈ। ਰਸਨਾ ਸ਼ਬਦ ਵਿਚਾਰ ਰਸ ਰਾਤੀ, ਸਵਾਦ ਵਿੱਚ ਰੰਗੀ ਗਈ ਹੈ। ਉੱਥੇ ਫਿਰ ਕੁਝ ਹੋਵੇ ਨਾ ਹੋਵੇ, ਕੋਈ ਨਾਲ ਹੋਵੇ ਨਾ ਹੋਵੇ, ਆਨੰਦ ਗਰੀਬੀ ਸਾਧ ਸੰਗ ਜਹ ਪ੍ਰਭ ਚਿਤ ਆਏ, ਜਲ ਜਾਓਏ ਬੜਪਣਾ ਜਿਤ ਪ੍ਰਭ ਵਿਸਰਾਏ। ਸਤਿਗੁਰੂ ਜੀ ਕਹਿੰਦੇ ਭਾਈ ਲਾਲ ਭਈ ਰੰਗ ਲਾਈ। ਫਿਰ ਉਹ ਸ਼ਬਦ ਨੂੰ ਵਿਚਾਰ ਕੇ, ਨਾਮ ਨੂੰ ਜਪ ਜਪ ਕੇ ਉਹਦੇ ਲਾਲ ਪਿਆਰ ਪਿਆਰ ਵਿੱਚ ਰੰਗੀ ਗਈ ਹੈ, ਪਰਮਾਤਮਾ ਦੇ ਪਿਆਰ ਵਿੱਚ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਔਰ ਦੁਨੀਆ ਦਾ ਪਿਆਰ ਤਾਂ ਸਾਰਿਆਂ ਨੂੰ ਹੈ, ਇਸ ਨੂੰ ਥੋੜ੍ਹਾ ਕਿਹਾ। ਦੁਨੀਆ ਦਾ ਪਿਆਰ ਤਾਂ ਸਾਰੇ ਸੰਸਾਰ ਨੂੰ ਹੈ। ਫਿਰ ਤਾਂ ਉਹ ਕਦੇ ਪਾਰ ਹੋ ਜਾਂਦੇ, ਕਦੇ ਆਨੰਦ ਵਿੱਚ ਰਹਿੰਦੇ। ਉਹ ਪਿਆਰ ਵਿੱਚ ਚਲੀ ਗਈ। ਨਾ ਰਾਮ ਨਾਮ ਨੇ ਕੇਵਲ ਜਾਣਿਆ, ਮਨ ਤ੍ਰਿਪਤਿਆ ਸ਼ਾਂਤ। ਉਸਨੇ ਜਾਣ ਲਿਆ ਹੁਣ ਰਾਮ ਨਾਮ ਹੀ ਮੁਕਤੀ ਦਾ ਦਾਤਾ ਹੈ, ਮੁਕਤੀ ਨਾਮ ਤੋਂ ਬਿਨਾਂ ਨਹੀਂ, ਤੇ ਮੁਕਤੀ ਤੋਂ ਬਿਨਾਂ ਮਨ ਰੱਜੇਗਾ ਨਹੀਂ, ਰੱਜਣ ਤੋਂ ਬਿਨਾਂ ਇਹਨੂੰ ਸ਼ਾਂਤ ਨਹੀਂ ਆਉਂਦੀ। ਮਨ ਰੱਜਦਾ ਕਾਹਦੇ ਵਾਸਤੇ ਹੈ? ਮਾਇਆ ਤੋਂ ਰੱਜ ਜਾਂਦਾ, ਮਾਇਆ ਨੂੰ ਮੰਗਦਾ ਨਹੀਂ ਫਿਰ ਨਾਮ। ਮਨ ਮਨ ਤ੍ਰਿਪਤਿਆ ਸ਼ਾਂਤ ਆਈ। ਜਿਹੜੀ ਮੰਗ ਹੈ, ਸਾਡੀ ਕਾਮਨਾ ਹੈ ਨਾ, ਇਹ ਕਦੇ ਸ਼ਾਂਤ ਨਹੀਂ ਹੋਣ ਦਿੰਦੀ। ਤੇ ਸ਼ਾਂਤ ਤੋਂ ਬਿਨਾਂ ਥਾਂ ਨਹੀਂ ਪੈਂਦਾ ਕਰਿਆ ਹੋਇਆ ਦਾ ਕੁਝ। ਸ਼ਾਂਤੀ ਵਿੱਚ ਕਾਰ ਕਮਾਵਣੀ ਸਾ ਖਸਮ ਪਾਵੈ ਥਾਏ, ਹੋਰ ਨਹੀਂ ਕੋਈ ਰਸਤਾ ਨਹੀਂ। ਕਹਿੰਦੇ ਇਹ ਫਿਰ ਸ਼ਾਂਤ ਆ ਜਾਂਦੀ ਹੈ ਇਹਨੂੰ। ਇਸ ਤੋਂ ਬਿਨਾਂ ਪੰਡਿਤ ਪੜ ਪੜ ਮੋਨੀ ਸਭ ਥਾਕੇ, ਭਰਮ ਭੇਖ ਥਕੇ ਭੇਖ ਧਾਰੀ।
ਪੰਡਿਤ ਵਿਦਵਾਨ ਲੋਕ, ਗਿਆਨੀ ਸਾਡੇ ਵਰਗੇ, ਆਪਾਂ ਪੰਡਿਤਾਂ ਵਿੱਚ ਹੀ ਹਾਂ। ਪੰਡਿਤ, ਵਿਦਵਾਨ, ਆਲਮ, ਇਹ ਸਭ ਜਿਹਨੂੰ ਗਿਆਨ ਬਹੁਤ ਹੈ, ਬੜੇ ਗਿਆਨਵਾਨ ਨੇ ਸਾਧ ਸੰਗਤ ਜੀ, ਅਸੀਂ ਰੋਜ਼ ਦੇਖਦੇ ਹਾਂ ਜੀ। ਕਹਿੰਦੇ ਇਹ ਸਭ ਜਿਤਨੇ ਵੀ ਨੇ ਪੜ੍ਹ ਪੜ੍ਹ ਥੱਕ ਗਏ ਨੇ। ਮੋਨੀ ਜਿਹੜੇ ਬੋਲਦੇ ਹੀ ਨਹੀਂ, ਪੰਡਿਤ ਬੋਲਦਾ ਬਹੁਤਾ ਹੈ, ਮੋਨੀ ਬੋਲਦਾ ਹੀ ਬਹੁਤਾ ਨਹੀਂ। ਸਤਿਗੁਰੂ ਜੀ ਦੇ ਦਰਬਾਰ ਵਿੱਚ ਦੋਏ ਹੀ ਪਾਸੇ ਨਹੀਂ ਹੈ। ਇੱਥੇ ਤਾਂ ਕਹਿਣਾ ਹੈ, ਜਪਣਾ ਹੈ, ਚੁੱਪ ਵੀ ਨਹੀਂ ਕਰਨਾ। ਸਭ ਥਾਕੇ ਕਿਉਂ? ਕਿਉਂਕਿ ਪੜ੍ਹ ਰਹੇ ਨੇ। ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ, ਪੜ੍ਹਨਾ ਗੁਣਨਾ ਇੱਕ ਨਾਉ ਹੈ, ਬੁੱਝੈ ਕੋ ਵਿਚਾਰੀ, ਇਹ ਵੀ ਹੈ। ਤੇ ਦੂਜੇ ਪਾਸੇ ਭੇਖ ਕਰ ਕਰਕੇ ਭਰਮ ਵਿੱਚ ਪਏ ਹੋਏ ਨੇ। ਧਰਮ ਦਾ ਭੇਖ ਕਰ ਲਿਆ ਪਰ ਭਰਮ ਗਿਆ ਨਹੀਂ। ਖਾਲਸਾ ਖਾਸ ਕਹਾਵੈ ਸੋਈ, ਜਾ ਕੈ ਹਿਰਦੈ ਭਰਮ ਨਾ ਹੋਈ। ਭਰਮ ਭੇਖ ਤੇ ਰਹਿ ਨਿਆਰਾ, ਸੋ ਖਾਲਿਸ ਸਤਿਗੁਰੂ ਹਮਾਰਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਉਹ ਖਾਲਸਾ ਹੈ, ਭੇਖ ਤੋਂ ਵੀ ਲੱਗ ਰਹੇ, ਭਰਮ ਤੋਂ ਵੀ ਲੱਗ ਰਹੇ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਆਪਾਂ ਕਾਹਦੇ ਲਈ ਆਏ? ਜਿਸ ਜਲ ਨਿਧ ਕਾਰਨ, ਜਿਸ ਅੰਮ੍ਰਿਤ ਲਈ ਅਸੀਂ ਆਏ ਹਾਂ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਮਿਲੇਗਾ ਕਦੋਂ? ਛੋਡੋ ਵੇਸ ਭੇਸ ਚਤੁਰਾਈ, ਤਿੰਨ ਚੀਜ਼ਾਂ ਨੇ ਤੇ ਸਿਆਣਪ, ਸਿਆਣਪ ਵਿੱਚ ਨਹੀਂ ਮਿਲਦਾ, ਓਵਰ ਕਲੈਵਰ ਕਰਦੇ ਆਪਾਂ ਰਹਿੰਦੇ। ਛੋਡੋ ਵੇਸ ਭੇਸ ਚਤੁਰਾਈ, ਦੁਬਿਧਾ ਇਹ ਫਲ ਨਾਹੀ ਜੀਓ। ਨਹੀਂ ਮਿਲੇਗਾ, ਨਾਮ ਵਾਲਾ ਫਲ ਨਹੀਂ ਮਿਲੇਗਾ, ਪਾਤਸ਼ਾਹ ਕਹਿੰਦੇ। ਇਸ ਕਰਕੇ ਭੇਖ ਧਾਰੀ ਵੀ ਥੱਕ ਗਏ ਨੇ। ਗੁਰ ਪ੍ਰਸਾਦ ਨਿਰੰਜਨ ਪਾਇਆ, ਸਾਚੈ ਸ਼ਬਦ ਵਿਚਾਰੀ। ਗੁਰੂ ਦੀ ਕਿਰਪਾ ਦੁਆਰਾ ਗੁਰ ਪ੍ਰਸਾਦ, ਗੁਰ ਪ੍ਰਸਾਦ ਮੈਂ ਡਗਰੋ ਪਾਇਆ, ਜਨਮ ਮਰਨ ਦੋਹੂ ਮਿਟਵਾਇਆ। ਕਬੀਰ ਸਾਹਿਬ ਕਹਿੰਦੇ ਨੇ ਮੈਂ ਦੋਏ ਖਤ ਗੁਰੂ ਦੀ ਕਿਰਪਾ ਦਾ ਡਗਰੋ ਰਸਤੇ ਨੂੰ ਕਹਿੰਦੇ ਨੇ, ਪੱਧਰ ਰਸਤਾ, ਪਤਾ ਹੀ ਨਹੀਂ ਸੀ ਕਿੱਧਰ ਨੂੰ ਜਾਣਾ। ਇੱਥੇ ਹੈ ਗੁਰ ਪ੍ਰਸਾਦ ਨਿਰੰਜਨ ਪਾਇਆ, ਮਾਇਆ ਤੋਂ ਰਹਿਤ ਪ੍ਰਮਾਤਮਾ। ਨਾਮ ਨਿਰੰਜਨ ਹੈ, ਪਰਮੇਸ਼ਰ ਨਿਰੰਜਨ ਹੈ, ਅਸੀਂ ਅੰਜਨ ਹਾਂ, ਕਦੇ ਵੀ ਨਹੀਂ ਮਿਲ ਸਕਦੇ। ਅੰਜਨ ਕਾਲਕ ਜੋ ਵੀ ਹੈ ਸੰਸਾਰ ਵਿੱਚ ਨਾਮ ਤੋਂ ਬਿਨਾ ਅੰਜਨ ਹੈ, ਉਹ ਨਿਰੰਜਨ ਹੈ। ਪਾਇਆ ਮਿਲ ਗਿਆ, ਕਿਵੇਂ? ਸਾਚੈ ਸ਼ਬਦ ਵਿਚਾਰੀ। ਤਿੰਨ ਚਾਰ ਵਾਰੀ ਵਿਚਾਰ ਆ ਰਿਹਾ ਇਸ ਵਿੱਚ, ਸ਼ਬਦ ਵਿਚਾਰੀ, ਨਾਮ ਵਿਚਾਰੀ, ਸ਼ਬਦ ਦੀ ਵਿਚਾਰ। ਹੁਣ ਇਹ ਹੁਕਮਨਾਮਾ ਸਾਨੂੰ ਮਿਲਿਆ ਹੈ, ਵਿਚਾਰ ਵਿੱਚ ਚੱਲਦਾ ਰਹੇ ਸਾਰਾ ਦਿਨ, ਹੈ ਨਾ? ਚੱਲਦਾ ਰਹਿੰਦਾ ਨਾ ਜੀ।
ਸਾਰਾ ਦਿਨ ਚੱਲਦਾ ਰਹੇ, ਜਪ ਪੜਿਆ, ਸਾਰਾ ਦਿਨ ਵਿਚਾਰ ਵਿੱਚ ਰਹੇ, ਵਿਚਾਰ ਵਿੱਚ ਆਚਾਰ। ਦੇਖਿਓ ਫਿਰ ਕਿਵੇਂ ਪੌੜੀਆਂ ਸਿਰੇ ਇੱਕਦਮ ਲਾ ਦਿੰਦੀ। ਕਹਿੰਦੇ ਸੱਚੇ ਸ਼ਬਦ ਵਿਚਾਰੀ ਆਵਾ ਗਉਣ ਨਿਵਾਰ ਸਚ ਰਾਤੇ ਸਾਚ ਸ਼ਬਦ ਮਨ ਭਾਇਆ। ਹੁਣ ਜਦੋਂ ਸੱਚਾ ਸ਼ਬਦ ਸੱਚਾ ਨਾਮ ਮਨ ਵਿੱਚ ਲੱਗਿਆ ਚੰਗਾ, ਆਣਾ ਜਾਣਾ ਖਤਮ, ਆਤਮਿਕ ਮੌਤ ਖਤਮ। ਘੜੀ ਚ ਆਂਦਾ ਹੈ, ਘੜੀ ਜਾਂਦਾ ਹੈ। ਆਣਾ ਜਾਣਾ ਜਨਮ ਮਰਨ, ਆਣਾ ਜਾਣਾ ਆਤਮਿਕ ਮੌਤ, ਜਨਮ ਮਰਨ ਨਿਵਾਰ ਦੂਰ ਕਰ ਦਿੱਤਾ। ਆਵਾ ਗਉਣ ਨਿਵਾਰ ਸੱਚ ਰਾਤੇ, ਸੱਚ ਵਿੱਚ ਰੰਗੇ ਗਏ, ਪਰਮਾਤਮਾ ਦੇ ਨਾਮ ਵਿੱਚ ਰੰਗੇ। ਸੱਚ ਪਰਮੇਸ਼ਰ ਹੈ, ਪਰਮੇਸ਼ਰ ਦਾ ਨਾਮ ਹੀ ਹੈ, ਹੋਰ ਕੋਈ ਨਹੀਂ ਹੈ ਸੱਚ, ਹੋਰ ਕੋਈ ਨਹੀਂ ਹੈ, ਬਾਕੀ ਸਭ ਕੋੜ ਹੈ। ਸਤਿਗੁਰੂ ਜੀ ਕਹਿੰਦੇ ਨੇ ਸੱਚ ਵਿੱਚ ਰਤੇ ਗਏ, ਸਾਚ ਸ਼ਬਦ ਮਨ ਭਾਇਆ। ਜਦੋਂ ਮਨ ਵਿੱਚ ਚੰਗਾ ਲੱਗਾ, ਸਤਿਗੁਰ ਸੇਵ ਸਦਾ ਸੁਖ ਪਾਈਐ, ਜਿਨ ਵਿੱਚੋਂ ਆਪ ਗਵਾਇਆ। ਭਾਈ ਇਹ ਕੰਮ ਕਦੋਂ ਹੋਏਗਾ? ਜਦੋਂ ਸਤਿਗੁਰ ਸੇਵ, ਗੁਰੂ ਨੂੰ ਸੇਵੋਗੇ, ਗੁਰੂ ਨੂੰ ਸੇਵ ਕੇ, ਸੇਵ ਨੂੰ ਸਿਹਾਰੀ ਹੈ, ਗੁਰੂ ਨੂੰ ਸੇਵ ਕੇ, ਗੁਰੂ ਦੇ ਅਨੁਸਾਰੀ ਹੋ ਕੇ, ਗੁਰੂ ਸੇਵ ਕੇ, ਜਿਵੇਂ ਗੁਰੂ ਕਹਿੰਦਾ ਉਵੇਂ ਤੁਰਨਾ, ਉਵੇਂ ਉੱਠਣਾ, ਉਵੇਂ ਬੋਲਣਾ, ਉਵੇਂ ਚੱਲਣਾ, ਇਹ ਹੈ ਧਰਮਖੰਡ। ਉਹਨੂੰ ਧਰਮਖੰਡ ਕਹਿੰਦੇ ਨੇ, ਧਰਮਖੰਡੀ ਮਨੁੱਖ ਹੈ। ਮਸਕੀਨ ਜੀ ਕਹਿੰਦੇ ਧਰਮਖੰਡੀ ਲੱਭਣਾ ਬੜਾ ਮੁਸ਼ਕਲ ਹੈ, ਫਿਰ ਗਿਆਨ ਖੰਡੀ ਕਿੱਥੋਂ ਲਵਾਂਗੇ? ਸਤਿਗੁਰੂ ਜੀ ਕਹਿੰਦੇ ਨੇ ਉਦੋਂ ਸਤਿਗੁਰ ਸੇਵ ਸਦਾ ਸੁਖ ਪਾਈਐ, ਹਮੇਸ਼ਾ ਆਨੰਦ ਵਿੱਚ ਰਹਿੰਦਾ ਹੈ ਮਨੁੱਖ। ਜਿਨ ਵਿੱਚੋਂ ਆਪ ਗਵਾਇਆ, ਜਿਨ ਅੰਦਰੋਂ ਹਉਮੈ ਚੁਕਾ ਦਿੱਤੀ ਹੈ, ਅੰਦਰੋਂ, ਬਾਹਰੋਂ ਨਹੀਂ, ਅੰਦਰੋਂ। ਬਾਹਰ ਬਾਹਰ ਚੁਕਾਉਣ ਵਾਲੇ ਹਉਮੈ ਬਥੇਰੇ ਮਿਲਣਗੇ ਤੁਹਾਨੂੰ, ਸਰੀਰ ਨਹੀਂ ਮੰਨਣ ਵਾਲੇ। ਸਤਿਗੁਰੂ ਜੀ ਕਹਿੰਦੇ ਨੇ ਉਹ ਆਨੰਦ ਵਿੱਚ ਰਹਿੰਦਾ ਹੈ ਜਿਹਨੇ ਇਹ ਅਵਸਥਾ ਪਾ ਲਈ ਹੈ, ਅੰਦਰੋਂ ਗਵਾ ਦਿੱਤਾ ਹੈ ਆਪਾ ਭਾਵ, ਆਪ ਗਵਾਏ ਮੈਂ ਮਿਲਾ। ਸਾਚੈ ਸ਼ਬਦ ਸਹਿਜ ਧੁਨ ਉਪਜੈ, ਮਨ ਸਾਚੈ ਲਿਵ ਲਾਈ। ਉਸ ਦੇ ਅੰਦਰੋਂ ਕਹਿੰਦੇ ਫਿਰ ਸਾਚੈ ਸ਼ਬਦ ਸਹਿਜ ਧੁਨ ਉਪਜੈ, ਅੰਦਰੋਂ ਸਹਿਜ ਧੁਨ, ਆਤਮਿਕ ਅਡੋਲਤਾ, ਸਹਿਜ ਧੁਨ, ਉਹ ਨਾਮ ਦੀ ਧੁਨ ਅੰਦਰੋਂ ਪੈਦਾ ਹੁੰਦੀ ਹੈ, ਸਭ ਦੇ ਅੰਦਰੇ, ਉਪਜੀ ਨਹੀਂ ਹੈ। ਜਿਵੇਂ ਧਰਤੀ ਵਿੱਚ ਬੀਜ ਪਿਆ ਹੈ, ਉਪਜਿਆ ਨਹੀਂ। ਕਿਉਂ ਨਹੀਂ ਉਪਜਿਆ? ਜਾਂ ਤਾਂ ਰੁੱਤ ਨਹੀਂ ਹੋਵੇਗੀ, ਜਾਂ ਵੱਤਰ ਨਹੀਂ ਹੋਵੇਗਾ, ਕਾਰਨ ਹੋਵੇਗਾ ਕੋਈ ਨਾ ਕੋਈ। ਅੰਮ੍ਰਿਤ ਵੇਲੇ ਵਤੈ ਕਾ ਬੀਜਿਆ, ਭਗਤ ਖਾਏ ਖਰਚਤ ਰਹੇ ਨਿਖੁੱਟਤ ਨਾਹੀ। ਬੀਜਿਆ, ਬੀਜਿਆ ਤਾਂ ਹੈ, ਕਰੂਤਾ ਬੀਜ ਬੀਜੈ ਨਹੀਂ ਜਾਮੈ, ਰੁੱਤ ਤੋਂ ਬਿਨਾਂ ਵੀ ਨਹੀਂ ਜੰਮਦਾ। ਕਲੂ ਆਇਓ ਰੇ ਨਾਮ ਬੋਬੋ ਬੋਬੋ ਆਨ ਰੁੱਤ ਨਾਹੀ, ਰੁੱਤ ਵੀ ਦੇਖੋ ਨਾ ਕਰੋ। ਸੋ ਸਤਿਗੁਰੂ ਜੀ ਕਹਿੰਦੇ ਨੇ ਇਹ ਉਹ ਜਿਹੜਾ ਨਾਮ ਹੈ, ਕਹਿੰਦੇ ਉਹ ਉਪਜਦਾ ਹੈ ਫਿਰ ਤੇਰੇ ਅੰਦਰ। ਅੰਦਰ ਨਾਮ ਸਭ ਦੇ ਹੈ, ਬੀਜ ਸਭ ਦੇ ਅੰਦਰ ਪਿਆ ਹੈ। ਕਹਿੰਦੇ ਉਹ ਕਿਉਂਕਿ ਉਹ ਤਾਂ ਪਾ ਕੇ ਭੇਜਿਆ ਹੈ ਨਾ, ਜਦੋਂ ਤੱਕ ਸਰੀਰ ਹੈ ਉਹਦੇ ਵਿੱਚ ਹੈ ਨਾਮ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਦੇਹੀ ਵਿੱਚ ਕਿਹਾ, ਮਨ ਵਿੱਚ ਨਹੀਂ ਕਿਹਾ, ਬੁੱਧ ਵਿੱਚ ਨਹੀਂ ਕਿਹਾ, ਮਤ ਵਿੱਚ ਨਹੀਂ ਕਿਹਾ। ਉਹ ਉਪਜੇਗਾ ਫਿਰ ਸਾਚੈ ਲਿਵ ਲਾਈ, ਮਨ ਸਾਚੈ ਲਿਵ ਲਾਈ। ਮਨ ਦੀ ਸੁਰਤ ਸਿਰਫ ਤੇ ਸਿਰਫ ਸੱਚ ਵਿੱਚ ਜੁੜੀ ਰਹਿੰਦੀ ਹੈ। ਸਰੀਰ ਨਾਲ ਜੋ ਮਰਜ਼ੀ ਕਰੀ ਜਾਏ, ਜਿੱਥੇ ਮਰਜ਼ੀ ਜਾਏ, ਜਿਹਦੇ ਮਰਜ਼ੀ ਬੈਠੇ ਹੋ, ਕੋਈ ਫਰਕ ਨਹੀਂ। ਸੱਚ ਵਿੱਚ ਲਿਵ ਲੱਗ ਗਈ। ਅਗਮ ਅਗੋਚਰ ਨਾਮ ਨਿਰੰਜਨ ਗੁਰਮੁਖ ਮਨ ਵਸਾਈ। ਫਿਰ ਉਹਨੂੰ ਜਿਹੜਾ ਅਗਮ ਪਹੁੰਚ ਤੋਂ ਪਰੇ ਹੈ, ਅਗੋਚਰ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ ਨਾਮ ਨਿਰੰਜਨ, ਜਿਹੜਾ ਮਾਇਆ ਤੋਂ ਰਹਿਤ ਨਾਮ ਹੈ। ਉਹ ਨਾਮ ਜਿਹੜੇ ਜਿਹਦੇ ਅਸਰ ਮਾਇਆ ਨਹੀਂ ਕਰਦੀ, ਸਾਡੇ ਮਨਾਂ ਤੇ ਕਰਦੀ ਹੈ ਨਾ, ਸਾਰਿਆਂ ਤੇ ਅਸਰ ਨਹੀਂ ਕਰਦੀ, ਉਹ ਨਾਮ ਗੁਰਮੁਖ ਮਨ ਵਸਾਈ। ਗੁਰੂ ਰਾਹੀਂ ਗੁਰਮੁਖ ਨੇ ਆਪਣੇ ਮਨ ਵਿੱਚ ਵਸਾ ਲਿਆ। ਜਿਵੇਂ ਸਾਡੇ ਮਨ ਵਿੱਚ ਮਾਇਆ, ਵਿਕਾਰ, ਹੋਰ ਵਸੀਆਂ ਹੋਈਆਂ ਨੇ ਚੀਜ਼ਾਂ, ਉੱਥੇ ਹੋਰ ਕੁਝ ਨਹੀਂ ਹੁੰਦਾ, ਨਾਮ ਹੁੰਦਾ ਹੈ। ਏਕ ਸਮੈ ਸਭ ਜਗਤੋ ਵਰਤੈ ਵਿਰਲਾ ਏਕ ਪਛਾਣੇ। ਸਾਰਾ ਸੰਸਾਰ ਇੱਕ ਦੇ ਵਿੱਚ ਵਰਤ ਰਿਹਾ ਹੈ, ਇੱਕ ਵਿੱਚ ਰਹਿ ਰਹੇ ਹਾਂ ਆਪਾਂ। ਜਿਵੇਂ ਧੁੰਦ ਹੁੰਦੀ ਹੈ ਨਾ, ਉਸ ਧੁੰਦ ਵਿੱਚ ਨੂੰ ਅਸੀਂ ਚੱਲਦੇ ਵੀ ਹਾਂ, ਸਾਹ ਵੀ ਲੈ ਰਹੇ ਹਾਂ, ਰਹਿ ਵੀ ਰਹੇ ਹਾਂ। ਇਸ ਤਰ੍ਹਾਂ ਸਾਰੇ ਇੱਕ ਵਿੱਚ ਵਰਤ ਰਹੇ ਨੇ, ਪਰ ਪਛਾਣ ਕਿਸੇ ਵਿਰਲੇ ਨੂੰ ਹੁੰਦੀ ਹੈ ਇੱਕ ਦੀ। ਦੇਖੋ ਸਤਿਗੁਰੂ ਜੀ ਕਿਵੇਂ ਬਖਸ਼ਿਸ਼ ਕਰ ਰਹੇ ਨੇ ਸਾਡੇ ਤੇ। ਕਹਿੰਦੇ ਏਕ ਸਮੈ ਸਭ ਜਗਤੋ ਵਰਤੈ, ਉਹਦੇ ਵਿੱਚ ਵਰਤਦੇ ਹੋਏ ਉਹਦੇ ਦੁਆਰਾ ਸਾਹ ਲੈ ਰਹੇ ਹਾਂ, ਉਹਦੇ ਦੁਆਰਾ ਬੋਲ ਰਹੇ ਹਾਂ। ਅੰਦਰ ਵੀ ਉਹੀ ਹੈ, ਬਾਹਰ ਵੀ ਉਹੀ ਹੈ, ਅੰਤਰ ਵਸੈ ਬਾਹਰ ਵੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਫੇਰ ਵੀ ਇੱਕ ਨਹੀਂ ਪਛਾਣ ਰਹੇ ਅਸੀਂ। ਕਮਾਲ ਦੀ ਗੱਲ ਹੈ, ਕਿਤਨਾ ਭੁਲਾਇਆ ਹੋਇਆ ਸਾਨੂੰ। ਕੋਈ ਜਾਣ ਨਾ ਭੁੱਲੇ ਭਾਈ ਸੋ ਭੁੱਲੇ ਜਿਸ ਆਪ ਭੁਲਾਏ। ਉਹਦਾ ਭੁਲਾਇਆ ਹੋਇਆ ਸੰਸਾਰ, ਆਪਾਂ ਸਾਰੇ ਭੁੱਲੇ ਹੋਏ ਹਾਂ।
ਸੋ ਸਤਿਗੁਰੂ ਜੀ ਕਹਿੰਦੇ ਕੋਈ ਵਿਰਲਾ ਹੀ ਇੱਕ ਨੂੰ ਪਛਾਣਦਾ ਹੈ। ਕਹਿ ਸਾਰੇ ਰਹੇ ਨੇ, ਕਹਿ ਸਾਰੇ ਦਿੰਦੇ ਨੇ, ਕਹਿਣ ਕਹਾਵਣ ਕੋ ਕਈ ਕੇਤੇ, ਮੈਂ ਵੀ ਕਹਿ ਰਿਹਾ। ਪਛਾਣਦਾ ਕੋਈ ਵਿਰਲਾ ਹੀ ਹੈ। ਕਿਵੇਂ ਪਛਾਣਦਾ ਹੈ? ਸ਼ਬਦ ਮਰੈ ਤਾਂ ਸਭ ਕਿਛ ਸੋਝੈ, ਅਨਦਿਨ ਏਕੋ ਜਾਣੈ। ਜਿਹੜਾ ਸ਼ਬਦ ਰਾਹੀਂ ਆਪਣੇ ਮਨ ਨੂੰ ਮਾਰ ਲੈਂਦਾ, ਸੰਸਾਰ ਵੱਲੋਂ, ਵਿਕਾਰ ਵੱਲੋਂ ਮਾਰ ਲੈਂਦਾ, ਇਧਰੋਂ ਮਾਇਆ ਵੱਲੋਂ ਮਾਰ ਲੈਂਦਾ, ਭਾਵ ਇਧਰੋਂ ਖਤ ਉਹ ਹੋ ਜਾਂਦਾ ਹੈ, ਟੁੱਟਣ ਛਲ ਨਾਗਨ ਚੋਂ ਮੇਰੀ ਟੁੱਟਣ ਹੋਈ, ਗੁਰ ਕਿਹਾ ਇਹ ਝੂਠੀ ਮੋਹੀ ਧੋਹੀ। ਸੋ ਸਤਿਗੁਰੂ ਜੀ ਕਹਿੰਦੇ ਭਾਈ ਉਹ ਕੋਈ ਵਿਰਲਾ ਹੀ ਮਨੁੱਖ ਇਸ ਤਰ੍ਹਾਂ ਕਰਕੇ ਕਹਿੰਦੇ ਪਛਾਣ ਲੈਂਦਾ ਹੈ, ਸ਼ਬਦ ਦੁਆਰਾ ਆਪਣੇ ਮਨ ਨੂੰ ਕਾਬੂ ਕਰ ਲੈਂਦਾ ਹੈ। ਅਨਦਿਨ ਏਕੋ ਜਾਣੈ, ਹਰ ਵਕਤ ਇੱਕ ਨਾਮ ਨੂੰ ਅੱਖਾਂ ਮੀਚਦਾ ਹੈ ਤਾਂ ਨਾਮ ਖੋਲਦਾ ਹੈ, ਤਾਂ ਨਾਮ ਸੁਣਦਾ ਹੈ, ਤਾਂ ਨਾਮ ਬੋਲਦਾ ਹੈ, ਤਾਂ ਨਾਮ। ਉੱਥੇ ਤਾਂ ਗੁਰਮੁਖ ਰੋਮ ਰੋਮ ਹਰ ਧਿਆਵੈ ਬਣਦਾ ਹੈ।